ਠੀਕ ਹੈ ਟਰਾਲੀ ਆ ਹੋਰ ਚੱਲੀ ਆ, ਕੱਲ ਨੂੰ ਜਾਊਗਾ ਉਹ। ਸਤਿ ਸ਼੍ਰੀ ਅਕਾਲ ਜੀ। ਤੇ ਲੋ ਬਾਈ, ਲਾਗੇ ਲੋਡ ਕਰਨ ਅੱਗੇ ਕਹਿੰਦੇ ਸਾਰੀ ਲੱਦਣਾ ਵਿੱਚ।
ਲੱਦਾ ਸਾਰੀ ਬਾਹਰ
ਨਹੀਂ, ਮੈਂ ਉੱਥੇ ਲੱਦ ਲੂੰਗਾ ਏਦਾਂ, ਮੈਂ ਪਿੱਛੇ ਪਿੱਛੇ ਵਾਲਾ ਲੱਦ ਲੂ ਵਿੱਚ। ਹੈਂ ਹੈਂ
ਬਾਹਰ ਵਧੀਆ ਰਹਿਣਾ, ਬਾਹਰ ਲੱਦ ਵਿੱਚ ਵੀ ਆਦਾ ਨਿਕਲਦੇ ਆਣਾ ਵਿੱਚ ਤੇ ਵੀ
ਸੜਕ ਬਹੁਤ ਉੱਚੀ ਆ ਯਾਰ,
ਅੜ ਉਹ ਆ ਅੜਤਨ ਖਾਸੀ ਆ,
ਟਰਾਲੀ ਦਾ ਕੋਈ ਚੱਕਰ ਨਹੀਂ ਆ।
ਉਹ ਇਹੀ ਮਾਰਦੀਆਂ। ਪਲੇਨ ਹੋਵੇ ਬੰਦਾ ਚੜ ਜਾਂਦਾ, ਤੇ ਟਾਇਰ ਅੜ ਗਿਆ ਔਖਾ।
ਐਂ ਤਾਂ ਹੁਣ ਧਾਨਾਂ ਦਾ ਕੱਢਦੇ ਹੀ ਭਰਿਆ ਹੋਇਆ, ਧਾਨਾਂ ਦਾ ਚੱਕਰ ਨਹੀਂ ਕੋਈ।
ਉਹ ਕੋਈ ਹੋਰ ਉਹਦਾ ਚੀਜ਼ ਹੋਰ ਹੈ, ਹੋਰ ਆ।
ਇਹਨੇ ਐ ਦੱਬਣ ਦੋਵੇਂ ਸਾਈਡ ਨੂੰ ਦੱਬਣਾ ਟਰਾਲਾ।
ਇਹਨੇ ਮਾਰਨੀ ਝੋਲ ਹੀ ਨੇ, ਝੋਲ ਮਾਰਨੀ ਨੇ, ਤੇ ਜੇ ਉੱਪਰ ਖਰਾਬ ਹੋ ਗਿਆ ਤਾਂ ਔਖਾ।
ਹਾਂ ਹੋਰ ਮੈਂ ਇਹਨੂੰ ਕਿਹਾ ਵੀ ਆ ਵਿੱਚ ਵਿੱਚ ਲੱਦ ਲਓ, ਜਿਹੜਾ ਦੂਰ ਦੂਰ ਆ ਆਹ ਛੱਡ ਲਓ, ਬਾਹਰ ਲੱਦ ਲਿਓ।
ਪਬੂਲਾ ਆ ਕੇ ਨਹੀਂ ਤਾਂ ਬੰਦਾ ਕ੍ਰਾਸ ਕੱਢ ਲਵੇ,
ਕ੍ਰਾਸ ਹੋਣਾ ਨਹੀਂ ਹੈ, ਮੂਹਰੇ ਵੀ ਜੱਗਰਾ ਨਹੀਂ ਲੱਗੇ ਹੋਏ, ਸਿੱਧਾ ਵੀ ਨਹੀਂ ਜਾਣਾ।
ਸਿੱਧਾ ਵੀ ਨੀ ਜਾਣਾ।
ਇਹ ਕਹਿੰਦੇ ਵਿੱਚੇ ਲੱਦ ਲਵਾਂ, ਤੁਹਾਡਾ ਕਹਿ ਜਾਣਾ ਮੈਂ, ਤੁਸੀਂ ਪੁੱਠੀ ਕਰਕੇ ਰੱਖਦਾ ਨਹੀਂ ਉਰੇ।
ਵਧਾਈਆਂ ਹੋ ਗਈਆਂ ਹੈ,
ਕਾਹਦੀਆਂ?
ਮਹਾਤਮਾ ਕੁੜੀ ਹੋ ਗਈ।
ਤੈਨੂੰ ਵੀ ਭਾਈ, ਤੁਸੀਂ ਭੱਜੇ ਫਿਰਦੇ ਤੇ ਮੂਹਰੇ। ਹੈਂ ਚਾਚੇ ਨਾਲ ਜ਼ਿਆਦਾ ਹੋ ਗਈ ਫਿਰ।
ਚਲੋ ਮਿਲੇ ਨਹੀਂ, ਕਿੱਥੇ ਗਿਆ?
ਹੈਂ ਹੈਂ ਬਦੇ ਕਿ ਚੱਲ ਛੱਡ ਤੂੰ, ਸਾਨੂੰ ਕਿਆ ਹੁੰਦਾ, ਸਾਨੂੰ ਤਾਂ ਆ ਮਿਲ ਆ।
ਵਧਾਈਆਂ ਦੇਣੀਆਂ ਉਹ ਤਾਂ ਮੈਂ ਵਧਾਈਆਂ ਦੇਣ
ਅੱਜ ਥੱਬੇ ਦੇ ਦਿੱਤੇ ਪਰਚੀਆਂ ਦੇ, ਥੱਬੇ ਦੇ ਦਿੱਤੇ ਸਭ ਨੂੰ ਇਹ।
ਹੈ। ਅੱਛਾ, ਵੀ ਖੁੱਲਾ ਕੰਮ।
ਹਾਂ ਬਈ ਲਿਆਓ।
ਆ ਜਾਓ ਬਈ, ਆ ਜਾਓ ਬਈ। ਹੈ
ਹੂੰ ਹੁਣ ਅੱਧੇ ਕੋਲ ਲੇਬਰ ਨਹੀਂ ਹੈਗੀ।
ਜੋਹਰ ਦੇਖਣ ਜਾਉਂਦੇ ਮੈਨੂੰ ਮਿਲ ਵਾਲੇ ਹੁਣ।
ਹਾਂ ਬਾ ਹੁਣ ਇਹਨਾਂ ਨੇ ਬੰਦ ਕਰਨੇ ਪਰ ਆ ਗਏ ਇਹ।
ਹਾਂ, ਬਈ ਤਾਂ ਪਰਚੇ ਕੱਢਤੀਆਂ।
ਬਾਸੀ ਦਾ ਪਰਚੇ ਦੇ ਦਿੱਤੇ ਤੁਹਾਨੂੰ, ਤੁਸੀਂ ਨਹੀਂ ਪਹੁੰਚੇ। ਸਿਆਲ ਚ ਇੰਨਾ ਗੈਪ ਨਾ ਪਾਉਂਦੇ, ਸਿਆਲ ਚ ਦੇਈ ਜਾਂਦੇ ਬੰਦਾ ਹੁਣ।
कितना बंदा ਲੰਘ ਗਿਆ गन्ने वाले बंदा बाहर बहुत ਲੰਘ ਗਿਆ ਹੋਲੀ से पहले।
ਹੈ ਬੰਦਾ ਬਹੁਤ ਲੰਘ ਗਿਆ। ਹਾਂ
ਇੱਥੇ ਦੇਖੀਏ, ਚੌਥਾ ਵੀ ਪਾਰਟੀ ਸੀਗਾ, ਰਿਸ਼ਤੇਦਾਰ ਸਾ ਸੀਗਾ, ਉਹਨਾਂ ਨੇ ਵੀ ਚਲੇ ਗਏ।
ਹਾਂ ਉਹ ਮਿਲ ਵਾਲਾ ਗਰੁੱਪ ਆ, ਉਹ ਚ ਮੈਂ ਕਹਿੰਦਾ ਅੱਸੀ ਪਰਸੈਂਟ ਲੋਕ ਐਂ ਕਹਿ ਰਹੇ ਆ ਵੀ ਸਾਡੀ ਲੇਬਰ ਚਲੇਗੀ ਹੋਲੀ ਕਰਕੇ।
हाँ जी, ਚਲੇ ਗਏ, ਬਹੁਤ ਚਲੇ ਗਏ।
ਹਾਂ ਕਿਸੇ ਦੇ ਸਾਢੇ ਚਾਰ ਕਿੱਲੇ ਖੜੇਗੇ ਤੇ ਪੰਜ ਕਿੱਲੇ ਖੜੇ ਆ, ਕਿੱਕਣਾ ਨਿਕਲਣੇ ਆ ਕਿ ਇਹ।
और ਜਿਨ੍ਹਾਂ ਦੇ ਕੰਮ ਨਹੀਂ ਸੀਗਾ।
ਹੁਣ ਜੇ ਮੰਨ ਲਾ ਮੇਰੇ ਕੋਲ ਤੁਸੀਂ ਵਿਹਲੇ ਹੋ ਗਏ, ਤੁਸੀਂ ਹੋਰ ਤਾਂ ਥੋੜੀ ਫੜਨਾ, ਤੁਸੀਂ ਕਹਿਣਾ ਗਰਮੀ ਬਹੁਤ ਹੋ ਗਈ, ਅਸੀਂ ਨਹੀਂ ਫੜਨਾ ਕਿਸੇ ਦਾ।
ਬਸ ਗਰਮ ਹੀ ਬਹੁਤ ਹੋ ਗਿਆ, ਗੱਲ ਉਹੀ ਹੈ, ਤੇ ਹੋਰ ਕੰਮ ਹੈ ਨਹੀਂ ਗਰਮੀ ਤੇ।
ਇਹ ਹੁਣ ਜਿਹੜਾ ਇਹਨਾਂ ਨੇ ਫੜਿਆ ਪਿਆ ਉਹੀ ਨਿਬੇੜਨਾ ਇਹਨਾਂ ਨੇ।
ਕਪੜਾ ਫੜਿਆ ਹੈ, ਵਹੀ ਨਿਬੜ ਗਿਆ ਬਸ ਕੰਮ ਖਤਮ।
ਹਾਂ ਹੁਣ ਗਰਮੀ ਹੋ ਗਿਆ ਨਾ, ਸਿਆਲ ਹੁੰਦਾ ਫਿਰ ਕੋਈ ਗੱਲ ਨਹੀਂ ਤਾਂ।
ਹਾਂ,
ਇਹ ਸਿਆਲ ਦੀ ਫਸਲ ਆ ਬਾਈ, ਇਹ ਆ ਕੰਮ ਔਖਾ ਇਹਦਾ ਪੂਰੇ ਫੇ ਪਪੂਲਰ ਹਲੇ ਸ਼ਾਮ ਹੋ ਜਾਂਦੀ ਮੋਟੀ ਲੜੇ ਖੇਤ ਮਾਤਾ ਜਾਨ ਨੂੰ ਬਣਦੀ ਹੈ।
ਹੋਰ ਹੂੰ ਯਾਰ ਇਹ ਕਿਤੇ ਸਿਆਲ 'ਚ ਇਹ ਗੱਗੇ ਇੱਕ ਸੌ ਦਸ ਵੀਹ ਗੰਨਾ ਛੱਡਦੇ ਨਹੀਂ ਤੇ
ਹਾਂ,
ਹਾਂ ਜੀ, ਹੁਣ ਹੁਣ ਨਹੀਂ ਕਰ ਹੁੰਦਾ, ਹੁਣ ਨਹੀਂ ਕਰ ਹੁੰਦਾ।
ਹਨਾ। ਅੱਜ ਛੇ ਸੱਤ ਬੰਦੇ ਲੱਗੇ ਹੋਏ ਤੇ ਮੈਂ ਕਹਿੰਦਾ ਜੇ ਸੌ ਨਹੀਂ ਹੋਣਾ ਇਹ। ਗੰਨੇ 'ਚ ਵੀ ਨਹੀਂ ਵਜਨ ਰਿਹਾ ਉਕਣਾ ਜਿਕਣਾ ਹੋਣਾ ਚਾਹੀਦਾ ਤਾਂ।
ਵਜਨ ਵੀ ਨਹੀਂ ਹੈ ਗੰਨੇ 'ਚ, ਬਹੁਤ ਹੋ ਗਿਆ
ਗੰਨਾ ਤਾਂ ਮਾਰਦਾ ਵਜਨ ਫੈਟ ਆ,
ਹੈਂ
ਗੰਨੇ 'ਚ ਵਜਨ ਹੈ ਨਹੀਂ।
ਉਹ ਤਾਂ ਫੇਰ ਕੱਢਦਾ ਹੀ ਯਾਰ।
ਗੰਨੇ ਵਜਨ ਹੀ ਨਹੀਂ ਨਾ ਗੰਨੇ 'ਚ ਆਗ ਆ ਹੁਣ, ਆਗ ਤਾਂ ਚੱਲ ਕਿਹਨੇ ਪਾਉਣੇ ਹੁਣ।
ਉਹ ਆ ਕੇ ਤਾਂ ਚੱਲ ਗਏ ਆ ਵਜਨ
ਹਾਂ ਨਾ ਵਜਨ।
ਜਿੰਨਾ ਟਾਈਮ ਲੱਗੂਗਾ ਉਨਾ ਇਹਨਾਂ ਵਜਨ ਉੜੀ ਜਾਊ।
ਹਾਂ ਪਰ ਹੁਣ ਤੁਹਾਨੂੰ ਕੱਗੇ ਐ ਦੇਖੀ
ਯਾਰ। ਧੁ ਧੁੱਪਾਂ ਪੈਂਦੀ ਪੂਰੀ ਸੋਕਦੀ ਹੋਏ ਉਹਨੂੰ।
ਆਏਂ ਦੇਖੀ ਆ ਗੰਨਾ ਕਿੱਕਣਾ ਫੁੱਟਣਾ ਹੁਣ।
हाँ, जरा बड्डा होया ना
ਬਾਈ ਨੂੰ ਹਵਾ
ਹੈਂ,
ना फुटूगा छेती।
ਲੱਗਣੀ ਹੋਣੀ ਨੂੰ, ਹਵਾ ਪੈਣੀ ਜਦੋਂ ਦੇਖੀ ਤੂੰ ਗੋਲੀ ਮੂੰਹ ਚੱਲਣਾ ਨਾ ਹੁਣ।
ਯਾਰ ਇਹਨੂੰ ਪਾਣੀ ਲਾਵਾਂ ਕਿ ਗੜਾਈ ਕਰਾਵਾਂ?
ਜਿਹਦਾ ਹੈਗੀ ਗਿੱਲ ਥੱਲੇ ਦੇਖ ਪਹਿਲਾਂ ਮੜ ਜੀ,
पहले पानी ला दीजिए,
ਹੈ ਨਹੀਂ, ਜਮਾਂ ਹੀ ਕੱਕਰ ਪਿਆ ਸੁੱਕਾ ਆ, ਬੂਟੇ ਆ ਨਾ ਫਿਰ।
ਫਿਰ ਤਾਂ ਪਾਣੀ ਲਾ ਦੇ ਯਾਰ, ਪਾਣੀ ਲੈ ਕੇ ਗਈ ਫਿਰ ਬੂਟੇ ਪਾਣੀ ਹੋ ਜਾਊਗਾ।
ਹਾਂ, ਨਾਲੇ ਉਹ ਆਏ ਨਹੀਂ ਬੱਤ ਛੇਤੀ, ਉਹ ਬੱਤ ਆ ਜਾਣਾ ਤਾਂ।
ਉਹ ਯਾਰ ਜਿਹੜੇ ਥਾਂ ਤੋਂ ਪੈਂਦੀ ਹੈ ਇਹ ਜਦੇ ਬੱਤ ਆ ਜਾਣਾ।
ਹਾਂ ਆਹੋ,
ਗੜਾਈ ਤਾਂ ਕਰਨੀ ਪਹਿਲਾਂ ਵੀ ਪਾਣੀ ਲਾ ਦੇ ਇੱਕ ਵਾਰ,
ਪਾਣੀ ਲਾ ਦਵਾਂ ਨਾ,
पहले पानी ला, ला दीजिए।
ਪਾਣੀ ਲਾ ਦੇ ਵਿਚਾਰਾ,
ਪਾਣੀ ਲਾ ਦੇਣਾ ਮੈਂ ਕੱਲ ਨੂੰ ਲਾ ਦੇਣਾ।
जमा ही सूखा है देखिए,
ਇਹ ਪੱਤੀ ਦਾ ਕਹਿੰਦਾ ਫੂਕ ਦਵਾਂ ਵਿੱਚ ਕਿ ਨੂੰ
पत्ती भी चाले करके
ਫੁੱਕਣੀ ਪੈਣੀ ਹੈ, ਕਿਆ ਕਰਨੀ ਹੁਣ ਤਾਂ ਇਹ
ਭੈ ਬੂਟਾ ਸੇਕ ਲੱਗ ਜਾਣਾ ਯਾਰ।
सवेरे का टाइम
ਬਾਹਰ ਕੱਢ ਕੇ ਫੁੱਕ
ਸਾਜਰੇ ਰਾਜਰੇ ਫੂਕ ਦਵਾਂ ਨਾ।
हाँ बिचाले कर दीजिए, टाइम लगा दीजिएगा।
ਸੇਕ ਤਾਂ ਲੱਗ ਜਾਣਾ ਫਿਰ ਵੀ।
ਨਾ ਮੈਂ ਗੱਬੇ ਗੱਬੇ ਕਰਕੇ ਫੂਕੀ ਆ
गब्बे गब्बे
ਸਾਜਰੇ ਰਾਜਰੇ।
ਪਰ ਯਾਰ ਡੈਡੀ ਨੇ ਫੂਕੇ ਮੇਰੇ ਨੇ
ਉਹ ਜਾ ਸਿਆਲ ਤੱਕ ਅੱਗੇ, ਹੁਣ ਤਾਂ ਬੂਟੇ ਦੂਰ ਤੇ ਹੀ ਸੇਕ ਚੱਕ ਲੈਂਦੇ ਆ।
जब सियाल भी था ना जी, बूटा गिल्ला होया था, ਹੁਣ ਬੂਟਾ ਤਾਂ ਆਪੇ ਸੁੱਕਿਆ ਹੋਇਆ ਪਹਿਲੇ ਹੀ।
ਹਾਂ ਹੁਣ ਹਾਂ,
ਵੀ ਸੱਜ ਦੇ ਨਿਰਣੇ ਕਾਲ ਜੇ ਕਰ ਕੰਮ
हाँ, साजरे साजरे मैं करदा, साजरे साजरे लाए।
ਇਹ ਰਾਤ ਨੂੰ ਲੱਗੇ ਕਰੂਗੀ ਅੱਗ ਹੁਣ।
ਉਸ ਜੀ ਮੈਂ।
ਸਾਨੂੰ ਪਹਿਲਾਂ ਇਕੱਠਾ ਕਰਦਾ ਸਾਰੇ ਨੂੰ।
ਹਾਂ
ਨਾ ਦੱਸ ਫਿਰ ਅੱਜ ਵੀਰ, ਹੋ ਜੂਗਾ ਇੰਨਾ ਕਿ ਜਿੰਨਾ ਕੁ ਹੁਣ ਹੋਇਆ।
ਨਹੀਂ ਹੋਣਾ, ਉਹ ਫੁੱਟਿਆ ਪਈ ਹੁੰਦਾ ਯਾਰ,
ਹਾਂ, ਫੁੱਟਿਆ ਪਤਾ ਬਹੁਤ ਆ।
ਇੰਨਾ ਨਹੀਂ ਹੁੰਦਾ ਹੈਗਾ ਯਾਰ ਇਹ ਤੈਨੂੰ ਤੈਨੂੰ ਪਤਾ ਕਿਆ ਦੇਖਣਾ ਇਹ ਕਹਿੰਦਾ ਵੀ ਬਹੁਤ ਫੁੱਟ ਰਿਹਾ।
ਕਿੰਦੇ ਵਾਲਾ ਥੋੜਾ ਫੁੱਟਿਆ ਵਾ ਬੂਟਿਆਂ 'ਚ
ਹੂੰ
ਬਾਅਦ ਵਿੱਚ ਜਾ ਕੇ
ਜਾਂ ਇਹਨਾਂ ਨੇ ਆਪਣੇ ਆਈ ਬਣਾਉਣਾ ਨਾ ਫਿਰ ਵੀ ਤਾਂ ਕੁਛ ਨਹੀਂ ਹੈਗਾ, ਡਾਂਗ ਰਹਿੰਦੀ ਆ ਡਾਂਗ ਜੀ,
ਹੂੰ ਇਹ ਸਾਲਾ ਫੁੱਟਦਾ ਹੀ ਆ ਬਸ।
ਹਾਂ
ਹਾਂ,
ਜੇ ਪੂਰੀ ਛਿੜੀ ਹੁੰਦੀ ਹੈ ਡਾਂਗ ਜੀ ਉਹ ਜੀ ਰਹਿ ਜਾਂਦੀ।
ਇਹ ਦੱਸਾਂ ਕਾਹਦੇ ਫੁੱਟ ਲਏ ਇਹਨਾਂ ਦੇ ਆ? ਇਹਨੂੰ ਧੁੱਪ ਲੱਗਦੀ ਸੀ ਪੁੱਤਿਆਂ ਨੂੰ, ਬੂਟਿਆਂ ਨੂੰ ਪੱਤਾ ਹੁਣ ਨਿਕਲਿਆ ਹਾਲੇ,
ਹਾਂ
ਹਾਂ ਜੀ,
ਨਾ ਫੁੱਟਣਾ ਬਹੁਤ ਆ, ਇਹੀ ਗੱਲ ਨਹੀਂ, ਪਰ ਬਾਅਦ ਚ ਗੋਸ ਨਹੀਂ ਕਰਦਾ ਹੈਗਾ ਇਹ।
ਚੱਲ ਵਧੀਆ।
ਗਰੋਥ ਰੁਕ ਜਾਂਦੀ ਸੀ।
ਹਾਂ ਪਪੂਲਰ ਖਾਂਦੇ ਬਹੁਤ ਆ ਫਿਰ।
ਟਾਲ ਬਥੇਰਾ ਲੇਟ ਹੋ ਜਾਂਦਾ
ਆਹ ਤਾਲਵਾ ਮਾਰੇ ਸਾਲੇ ਨੇ,
ਟਾਲ ਵਸਾਣੇ
ਨਾ ਦੇਖ ਮੇਰੀ ਪਤਾ ਗੱਲ ਲੱਗਿਆ
ਉਹ ਕੱਢਦੇ ਬਾਹਰ ਇਹਨੂੰ ਹੁਣ।
ਕਰਦਾ।
ਇਹਨੂੰ ਆਪਾਂ ਇਹਨੂੰ ਬਾਹ ਭਈਆ ਕਰਨਾ ਉਹ ਨਾਲੋਂ ਚੰਗਾ
ਉਹ ਆਖਰੀ ਗੇੜਾ ਹੁਣ ਜ਼ੋਰ ਦੇਖ ਲਈਏ, ਆਖਰੀ
ਲੈ
ਹੈਦਰ ਵੀਰ ਜਿਹੜਾ
ਗੇੜਾ ਸਾਲ ਭਰ ਜਾ ਰਿਹਾ ਕੰਮ।
ਲੈ ਫਿਰ ਪਾਲਾ ਸਾਰੀ ਵਿੱਚ ਜੀ ਜ਼ੋਰ ਦੇਖਣਾ, ਨਿਕਲ ਜਾਣਾ ਇਹਨੇ, ਇਹਨੂੰ ਕਹ ਨਿਕਲਣਾ ਇਹਨੂੰ।
ਉਹ ਪਈ ਨਹੀਂ ਹੈ ਮੂਹਰੇ ਪਾਉਣਾ। ਉਹ ਤੂੰ ਰਹਿਣ ਦੇ ਤਾਂ ਪਹਿਲਾਂ ਹੀ ਕਹਿੰਦੇ ਵਿੱਚ ਬੁੱਲਰ ਹੈ।
ਇਹਦਾ ਬਸਾਉਣ ਫਿਰ ਟਰੈਕਟਰ ਰਹਿਣ ਦੇ ਤੂੰ, ਇਹਦਾ ਬਸਾਉਣ ਫਿਰ ਟਰੈਕਟਰ
ਹਾਂ, ਪਹਿਲੇ ਇੱਕ ਲੱਤ ਪਕੜਾ ਇਹ, ਪਹਿਲੇ ਇੱਕ ਲੱਤ ਪਕੜਾ ਜੀ ਵੀਰ।
ਨਾ ਨਾ ਨਿਕਲ ਜਾਣਾ ਰਾਹੋਂ, ਨਾ ਨਾ ਨਿਕਲ ਜਾਣਾ। ਲੈ ਦੋ ਪਰ ਹੋ ਜਾਣਾ।
ਤਪੱਸਿਆ ਤਪੱਸਿਆ ਕਰਦਾ।
ਉਹ ਬਾਈ ਸਾਲ ਭਰ ਜਾ ਰਹਿਣਾ ਕੰਮ ਹੁਣ, ਤੂੰ ਅੱਜ ਹਟ ਜਾ ਤੂੰ ਹੈਗਾ ਕਿ ਗਾਹ ਨੂੰ ਖਬਰੇ ਕਿਆ ਹੋਣਾ ਚੌਵੀ।
ਉਹ ਰਖਾ ਲਿਆ, ਉਹ
ਹੂੰ ਡੁੰਬਣਾ ਲੱਗਿਆ ਹੋਇਆ ਜੀ,
ਬਹਿ ਜਾ।
ਜੇ ਜਾ ਕੇ ਦੇਖਿਆ ਜਾ
ਬੈਠਣਾ ਕਿ ਆ ਜਾ ਦੇਖ ਲੈ ਜਾ ਕੇ, ਜਾਂ ਵੜਦੇ ਜਾ ਕੇ।
ਡੁੰਬਣਾ ਲੱਗਾ ਵਾ,
ਹਾਂ ਪੁੱਛ ਲੈ
ਲੱਗਾ ਵਾ।
ਮਖਿਆਲ ਉਹ ਕਿ ਬੜਾ ਗਿਆ ਹੁੰਦਾ, ਮਖਿਆਲ ਗਿਆ
ਮਖਿਆਲ ਆ ਇਹ, ਬਚ ਕੇ ਤੂੰ ਸੁੱਕਾ ਕਰ।
ਉਹ ਮਖਿਆਲ
ਹਾਂ ਹਾਂ ਮਖਿਆਲ ਆ
ਕੱਢ ਬਾਹਰ ਹੁਣ।
ਆ ਲਾਣ ਦੇ ਲੈ ਜੀ ਫਿਰ ਪਈਓ ਬਹੁਤ। ਉਹ ਉਹ ਲਈ ਠੀਕ ਤੀ, ਉਹ ਐਨ ਬਣਾਈ ਹੋਈ ਤੀ, ਉਹ ਕਹਿੰਦੇ ਉਹ ਚ ਕਰਨਾ ਨਹੀਂ। ਮੈਂ ਪਾ ਦੋ ਜਿਹੜੀਆਂ ਲੀਹਾਂ ਪਾਉਣੀਆਂ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਜੀਂਦੀ ਪੈਂਟ ਪਾ ਕੇ।
ਹੋਰ ਮੈਂ ਤਾਂ ਆਪ ਮੈਂ ਲੋਕਾਂ ਦੇ ਹੈਰਾਨ ਆ ਜਿਹੜੇ ਫਿਰੀ ਜਾਂਦੇ। ਮੈਂ ਅੱਜ ਪਾ ਲਈ, ਉਹ ਮੈਂ ਆਇਆ ਸਿੱਧਾ ਹੀ ਆਇਆ ਤਾਂ ਕਿਤੇ ਤੇ ਪਤਾ ਨਹੀਂ ਕਿੱਕਣਾ ਲੋਕ ਪਾਈ ਫਿਰੀ ਜਾਂਦੇ। ਸਾਡੇ ਕੋਲ ਤਾਂ ਰੋਜ਼ ਹੀ ਚੱਲਦੀਆਂ ਉਹ ਹੌਲੀ ਹੌਲੀ ਜੀ।
ਗੰਨਾ ਫਿਰ ਕਿੰਨੇ ਕੁਇੰਟਲ ਹੋਇਆ?
ਬਾਕੀ ਬਾਈ ਇਹ ਬਾਈ ਅੱਸੀ ਕੁਇੰਟਲ ਹੋਇਆ, ਵਜਨ ਨਹੀਂ ਰਿਹਾ ਇਹਦੇ ਨਾਲ ਚ। ਬਾਕੀ ਅੱਗ ਲਾਤੀ ਅੱਗੇ ਪੱਤੀ ਨੂੰ, ਜਿਹੜਾ ਮੀਂਹ ਪਿਆ ਏ ਉਹਦਾ ਮੈਨੂੰ ਫਾਇਦਾ ਹੋ ਗਿਆ, ਮੈਂ ਬੂਟਿਆਂ 'ਚ ਅੱਗ ਲਾਤੀ ਉਹਨੂੰ, ਉਹਦਾ ਇੰਨਾ ਉਹ ਨਹੀਂ ਹੋਇਆ, ਭਾਂਬੜ ਨਹੀਂ ਮਚੇ।
ਸਵਾ ਸਾਫ਼ ਕਰਤਾ। ਹੂੰ
ਗਿੱਲੀ ਕਰਕੇ ਨਾ ਉਹ ਹੋ ਗਿਆ ਥੋੜਾ ਜਿਹਾ ਸੇਕ ਘੱਟ ਹੋ ਗਿਆ।
ਅੱਗ ਵੀ ਕਿਹੜੀ ਆ, ਮਾਮੜੀ ਤਾਂ ਅੱਗ ਹੈ, ਮਾਮੜੀ ਫੂਕਣੀ ਆ।
ਹਾਂ ਬਸ। ਹੂੰ ਬਾਕੀ ਬੰਦੇ ਕਰੇ ਆ, ਬੰਦੇ ਅੱਜ ਕੱਲ ਅੱਜ ਕੱਲ ਕਰੀ ਜਾਂਦੇ। ਇੱਕ ਮੈਂ ਗੜਾ ਦਵਾਂ ਇਹਨੂੰ ਇੱਕ ਵਾਰ,
ਪਾਣੀ ਲੈ ਨਹੀਂ
ਪਾਣੀ ਮੀਂਹ ਪੈ ਗਿਆ ਹੁਣ ਗਿੱਲਾ ਹੋ ਗਿਆ ਬਥੇਰਾ।
ਦੇਖਿਆ ਪੱਟ ਕੇ?
ਦੇਖ ਹੈ।
ਠੀਕ ਆ, ਗੱਲ ਹੈਗੀ ਆ।
ਬਾਕੀ ਉਹ ਗੰਨਾ ਕਿ ਬਹੁਤ ਵਧੀਆ ਜੰਮਿਆ ਆਪਾਂ। ਹਰਸ਼ਵੀਰ ਕਹੀ ਗਿਆ ਉੱਚਾ ਉੱਚਾ ਏ, ਪਰ ਜੰਮਿਆ ਵਧੀਆ ਉਹ।
ਜਿਹੜਾ ਕਮਾਈ ਤਵੀਆਂ
ਹਾਂ ਬਾਕੀ ਆ ਮੀਂਹ ਕਿਹੜਾ, ਬਾਕੀ ਮੀਂਹ ਨਾਲ ਅੱਗੇ ਬਈ ਜਿਹੜਾ ਉੱਪਰ ਤਾਂ ਮਾੜਾ ਮੋਟਾ ਜਿਹੜਾ ਹੈਗਾ ਤਾਂ ਸਾਰਾ ਹੀ ਨਿਕਲਿਆ, ਤੁਹਾਨੂੰ ਦਿਖਾਉਣਾ ਉਹ ਵੀ।
ਮੈਂ ਵੀ ਦੇਖ ਕੇ ਆਉਣਾ ਗੰਨਾ ਆਪਣਾ ਯਾਰ ਉਹ ਵਾਲਾ। ਤੇ ਮੈਂ ਚੱਲੀਏ ਮੜ ਜਾ ਜਾ ਕੇ ਉਧਰ ਨੂੰ, ਉਹ ਗੰਨਾ ਦੇਖ ਕੇ ਆਉਣਾ ਮੜ ਜਾ, ਨਿਕਲਿਆ ਬਾਹਰ ਕਿ ਨਹੀਂ ਪਪੂਲਰ ਵਾਲਾ।
ਅੱਛਾ ਅੱਛਾ ਚੱਲ ਫਿਰ ਤੇ ਪਹਿਲਾਂ ਦੇਖ ਲਈਏ।
ਆ ਚੱਲੀ ਬਹਿ ਜਾ, ਮੁੜਦੇ ਦੇਖਦੇ ਨੂੰ ਐ ਫਿਰ ਮੋਟਰਸਾਈਕਲ ਘੁਮਾਉਣਾ ਹੁਣ ਉਧਰ ਘੁਮਾ ਲੂੰਗਾ।
ਠੀਕ ਆ ਜੀ। ਭਾਈ ਵੀ ਇਹ ਵੀ ਇਹ ਕਿਹੜੇ ਸਕੂਟਰੀ ਆ, ਇਹ ਕਿਹੜਾ ਸਕੂਟਰੀ ਆ ਜਿਹਦੇ ਘੁੰਮ ਜਾਣੀ ਆ ਤਾਂ ਰੱਖ।
ਆਇਆ ਇੱਧਰ ਨੂੰ ਹੁਣ। ਲੋ ਬਈ ਆ ਗਏ ਖੇਤਾਂ 'ਚ ਤੇ ਆ ਭਾਈ। ਹਾਂ ਮਲਕੀਤ ਸੀ ਕਹਿੰਦਾ ਤੂੰ ਤਾਂ ਉਹ ਕਰ ਦੋ, ਕਹਿੰਦਾ ਇਹ ਵੜ ਦੋ, ਕਹਿੰਦਾ ਤੂੰ ਤੈਨੂੰ ਹੈ ਦੱਸ ਕਿੰਨਾ ਫਲਿਆ ਪਿਆ।
ਹਾਂ ਹਾਂ ਹੋਰ ਜਿਹੜਾ ਇਹਦਾ ਸਵਾਦ ਆ ਇਹਦਾ ਹੀ ਆ।
ਹੋਰ ਫਲਿਆ ਪਿਆ ਪੂਰਾ ਹੈ ਨਾ।
ਬਹੁਤ ਖਾਦੀ ਅੱਗੇ ਜੇਬਾਂ ਭਰ ਲੈਣੀ ਅੱਗੇ ਇਹਦੀਆਂ, ਐ ਜੇਬਾਂ ਹੀ ਬਚਾਉਂਦੀ ਵਿੱਚ ਕੁਝ ਨਿਕਲ ਜਾਣੀ।
ਹੂੰ ਮਤਲਬ ਛੋਟੀਆਂ ਮੈਂ ਬੜੀ ਹੁੰਦੀ ਹੈ ਬਹੁਤ,
ਹੂੰ ਤੂੰ ਤੂੰ ਦਾ ਫਰਕ ਹੁੰਦਾ।
ਵੈਰਾਈਟੀ ਦਾ ਫਰਕ ਹੁੰਦਾ,
ਹੂੰ ਹੂੰ ਵੈਰਾਈਟੀ ਦਾ ਹੀ ਵੈਰਾਈਟੀ ਆ, ਪਰ ਲੱਗਿਆ ਉਹ ਦੇਖ ਲੈ ਕਿਹੜੇ ਹਿਸਾਬ ਆ।
ਵੈਰਾਈਟੀ ਦਾ। ਫਲਿਆ ਬਹੁਤ ਪਿਆ, ਮਿੱਟੀ ਪਈ ਨਾਲੇ ਦੇਖ ਲੈ। ਆਹ ਤਾਂ ਭਾਈ ਗੰਨਾ ਦਾ ਤੈਨੂੰ ਗੰਨਾ ਦਿਖਾਈ
ਇਹ ਬਾਈ ਗੱਗੇ ਡੈਡੀ ਨੇ ਰੂਟਾਮੀਟਰ ਵਾਲਾ ਐਕਸਪੈਰੀਮੈਂਟ ਕਰਿਆ ਤਾਂ ਤੁਹਾਨੂੰ ਪਤਾ ਹੀ ਆ।
ਗੰਨਾ ਉੱਪਰ ਦਾ ਨਾ
ਲੈ ਕੋਈ ਰਹੀ ਨਹੀਂ ਅੱਖ ਵਿੱਚ।
ਸਾਹ ਜੰਮਿਆ ਵੈਸੇ ਤਾਂ
ਹੋਰ ਇਹ ਆ ਬਾਈ ਪਚਾਨਵੇਂ,
ਸਾਨੂੰ ਸਾਰੇ ਪਚਾਨਵੇਂ ਆ,
ਉਹ ਵੀ ਹੈ ਨਾ, ਆ ਵੀ ਪਚਾਨਵੇਂ ਆ,
ਪਚਾਨਵੇਂ ਪਚਾਨਵੇਂ ਸਾਰੇ ਪਚਾਨਵੇਂ ਆ। ਆ ਵੀ ਖੇਤ ਵਿੱਚ ਕਣਕ ਦੇ ਪਚਾਨਵੇਂ ਆ, ਕਣਕ ਖੜੀ ਆ।
ਇਹ ਜੀ ਪਚਾਨਵੇਂ ਆ।
ਹਾਂ ਅਠਾਰਾਂ ਧਿੰਦਿਆ ਪਚਾਨਵੇਂ ਆ, ਥੋੜਾ ਅਠਾਰਾਂ ਚ।
ਇਹ ਧਿੰਦੇ ਵਾਲਾ ਵੱਡਿਆ ਦਾ ਵੀ ਹੈ ਨਾ। ਗੱਗੇ ਥੋੜੇ ਥੋੜੇ ਸਾਰੇ ਗੰਨਾ ਹੋ ਗਿਆ,
ਹਾਂ ਉਹ ਗੰਨਾ ਉਹ ਵੀ ਗੰਨਾ, ਉਹ ਪਰਲਾ ਖੇਤ ਵੀ ਆ ਵੀ ਆ ਵੀ ਸਾਰੇ ਪਪੂਲਰ ਰਸਤਾ ਦਾ ਕੰਮ ਖਤਮ।
ਤਾਂ ਤਾਂ ਹੀ ਲਾਉਂਦੇ। ਲੈ ਭਾਈ
ਅੱਧਾ ਕਿੱਲਾ ਉੱਥੇ ਆ, ਉਹ ਚੋਂ ਆਪਣਾ ਬਰਸੀਨ ਬਸੂਨ ਆ ਕੰਡਲ ਲਾ ਤਾਂ ਨਾਲ ਲਾਉਂਗੇ ਕਿੱਲਾ ਖੰਡ ਬਸ ਉਹ ਪਰਲਾ।
ਗਾ ਕੰਡਾ ਬਾਸਮਤੀ ਲਾ ਲਿਓ ਹੁਣ।
ਕਿ ਨਹੀਂ?
ਨਾ ਇੱਕ ਪਾਸੇ ਹੋ ਜੂਗਾ ਕੰਮ।
ਹੋਰ ਹੋਰ ਨਾ ਚਾਹੀਦਾ ਬਦਲ ਮਾ ਖੇਤ ਯਾਰ, ਖੇਤ ਨੂੰ ਗੰਨਾ ਬਦਲਦਾ ਦਰਅਸਲ ਚ ਜਿਹੜਾ ਕੋਈ ਕੋਈ ਮਰਜ਼ੀ ਕਹੀ ਜਾਵੇ।
ਹੂੰ, ਬਦਲੇ ਹੋ ਗਿਆ ਹੁਣ। ਹਾਂ, ਉਰੇ ਗੰਨਾ ਹੈ ਨਹੀਂ ਤਾਂ ਕਦੇ
ਇਹ ਤਾਂ ਹੁਣ ਪੰਜ ਸਾਲ ਬਦਲ ਹੋਈ ਜਾਣਾ, ਬੂਟੇ ਲੱਗੇ ਵਿੱਚ ਪੰਜ ਸਾਲ ਬਾਅਦ ਲੱਗਣੇ ਹੋਣੇ ਜੇ ਤਾਂ ਤੂੰ ਚਾਰ ਸਾਲ ਬਾਅਦ ਵੀ ਲੱਗ ਜਾਂਦੇ ਆ।
ਮਾਸਾ ਬਾਅਦ ਲੱਗਣਾ ਉਰੇ ਗੰਨਾ। ਬਹੁਤ ਟਾਈਮ ਪਹਿਲਾਂ ਗੰਨਾ ਦਾ ਉਰੇ।
ਅਸੀਂ ਕਹੇ ਦਬਾਰ ਦਬਾਰ ਕਰਕੇ ਸਾਰੇ ਚ ਘੁਮਾਤਾ ਤਾ ਆਪਣੇ ਚ, ਅਸੀਂ ਫੇਰ ਲੱਗ ਗਏ ਹੁਣ।
ਆਹ ਧਿੰਦੇ ਵਾਲਾ ਇਹ ਜੀ ਗੰਨਾ ਪੋਪੂਲਰ ਗੰਨਾ, ਪੋਪੂਲਰ ਗੰਨਾ,
ਹਾਂ, ਪਪੂਲਰ ਗੰਨਾ, ਪਪੂਲਰ ਗੰਨਾ।
ਪੋਪੂਲਰ ਵਧੀਆ ਚੱਲ ਪਿਆ ਭਾਈ, ਸਾਰੇ ਚੱਲ ਪਿਆ, ਕੋਈ ਕੋਈ ਹੈ ਨਹੀਂ ਹੁੰਦਾ। ਇੱਕ
ਇਹ ਵੈਰਾਈਟੀ ਕਿਆ ਕਰਿਆ, ਇੱਕ ਜਿਹੜੀ ਬੜੀ ਇੱਕ ਛੋਟੀ ਨਾ, ਇਹ ਛਾਂਟ ਕੇ ਲਾ ਦੇਣੀ ਦੀ ਇਹ ਇੱਧਰ ਨਾ ਇੱਧਰ ਛੋਟੇ ਲਾ ਦੇਣੇ ਸਾਰੇ ਇੱਕ ਸੜਕ ਦੇ ਨਾਲ।
ਮਿਕਸ ਜੀ ਹੁਆ। ਠੀਕ ਹੈ ਆ, ਵਿੱਚੋਂ ਚੱਲਣਾ ਤੇ ਹੁਣ ਤਾਂ
ਹੋਰ ਤਾਂ ਕੋਈ ਨਹੀਂ, ਇਹਨਾਂ ਨੂੰ ਗਾਹਾਂ ਜਾ ਕੇ ਫਿਰ ਉਹਨਾਂ ਆਪਣੀ ਸ਼ੌਰਾ ਕਰੀ ਜਾਂਦੇ ਇਹ।
ਲਾਉਣੇ ਆਣੇ ਗਲਤੀ ਕਰਤੀ ਹੈ।
ਹਾਂ ਦੇ
ਆ ਵੀ ਤਾਂ ਐਂ ਵਿੱਚ ਛੋਟਾ ਬੜਾ ਉਹ ਗਾਹਾਂ ਤੇ ਉਹਦੇ ਬੂ ਉਹਦੇ ਖੰਬੇ ਨਾਲ ਬੜੇ, ਇੱਧਰ ਛੋਟੇ ਮਿਕਸ ਹੀ ਕਰਤੇ ਉਹਨੇ।
ਛੋਟਾ ਬੜਾ
ਜਿਹੜੇ ਲਾਉਣੇ ਉਸਦੇ ਬੰਦੇ ਅਣਜਾਣ ਬੰਦੇ ਲਾ ਤੂੰ।
ਸਾਡੇ ਲਾਏ ਆ, ਸਾਡੇ ਵੀ ਅਸੀਂ ਕਿਹੜੇ ਦੇਖ ਗੱਲ ਗੱਲ ਗੌਰੀ ਆ, ਉਹਨਾਂ ਨੇ ਛਾਂਟ ਕੇ ਲਾਏ ਆ।
ਹਾਂ,
ਇੱਕ ਲੈਣੇ ਲੱਗ ਛੋਟੇ ਦੀ ਲਾਤੀ ਬਾਕੀ।
ਉਹ ਲਾਉਣੇ ਵਾਲੇ ਬੰਦੇ ਹੋਰ ਤੇ ਇਹ ਵਾਰ ਅਣਜਾਣ ਲਾ ਲਾ ਤੂੰ।
ਹੂੰ, ਆਹੋ ਜਿਹਦਾ ਕੰਮ ਆ ਯਾਰ ਉਹਨੂੰ ਨਹੀਂ
ਹੂੰ,
ਪੱਕੀ ਆ।
ਚੱਲ ਤੇਰਾ ਦੇਖੀ ਕਰਨਾ ਜਾ ਕੇ ਫਿਰ ਤੈਂ ਬਾਰੀ ਦੀਆਂ ਤਾਵੀਆਂ ਖੋਲ ਕੇ
ਹਾਂ, ਤਵੀਆਂ ਲਓ ਬਾਈ, ਜਿਹੜੀ ਤਵੀਆਂ ਮਾਰੀ ਤੇ ਤੁਹਾਨੂੰ ਉਹ ਦਿਖਾਉਣੇ ਕਰਨਾ। ਆਹ ਰੂਟਾਮੀਟਰ ਵਾਲਾ ਐਕਸਪੈਰੀਮੈਂਟ ਤਾਂ ਇਹ ਕਾਮਯਾਬ ਆ
ਉਹ ਦਿਖਾਉਣਾ। ਇਹ ਕਾਮਯਾਬ ਆ। ਕੱਲ ਨੂੰ ਤੁਹਾਨੂੰ ਦਿਖਾਉਂਗੇ ਹਰਸ਼ ਵੀ ਆ, ਉਹ ਇੱਥੇ ਉੱਡਣ ਮਾਰਦਾ ਹਰਸ਼ ਵੀ ਨੇ।
ਹੁਣ ਤੁਹਾਨੂੰ। ਹਾਂ,
ਲੈ ਵੀ ਤੂੰ ਉੱਥੇ ਖਾ ਲਾ।
ਉਤਣੀਆਂ ਦੀ ਕਰੀ ਤਾਂ
ਮੈਂ ਕੀ ਅਸੀਂ ਦਿਖਾਉਣਾ ਜਾ ਕੇ, ਮੈਂ ਆ ਤੂੰ ਉਹਦੇ ਲੱਗੀ ਹੋਈ ਕਿੰਨੀ।
ਆ ਉਹਦੇ ਥੱਲੇ ਵੀ।
ਹਾਂ, ਭਰਿਆ ਪਿਆ ਥੱਲੇ ਲੈ ਆ ਵੀ ਲੱਗੀ ਵੀ। ਲੋ ਜੀ, ਆਹ ਖੇਤ ਆ,
ਲੋ ਬਾਈ, ਇਹ ਚ ਮਾਰੀ ਦੀ ਆਪਾਂ ਨੇ ਤਵੀਆਂ।
ਇੱਥੇ ਆਪਾਂ ਮਾਰੀ ਦਿੱਤਾ ਤਵੀਆਂ, ਇੱਕ ਇੱਕ ਖੋਲ ਕੇ ਗਿੱਲੀ।
ਹਾਂ, ਮੈਂ ਕਿਹਾ ਦੇਖ ਦੇਖਦੇ ਸਿਆੜ
ਹਾਂ, ਲੈ ਹੈੜ ਪੂਰੇ ਦਿਖਦੇ ਆ ਨਾ। ਆ ਲੈ ਵਧੀਆ ਇਹ ਮਾਰ ਕੇ ਕੱਖ ਨਹੀਂ, ਕੱਖ ਕੱਖ ਬਹੁਤ ਆ
ਕੱਖ ਦੇਖ ਲੈ, ਜਮਾ ਨਹੀਂ ਹੈਗਾ
ਹੁਣ, ਕੱਖ ਬੜਾ ਸਾਫ ਹੋ ਗਿਆ
ਹੈ। ਜਾਨੂ ਕੱਖ ਨੇ ਹੁਣ ਮਾਰਨੀ ਆ ਆਪਣੀ ਉਹ, ਜਾਨੂ ਤਾਂ ਕਿਤੇ ਕਿਤੇ ਚਲੇ ਜਾਣਾ, ਪਰ ਆਪਾਂ ਨੇ ਕੜਾਈ ਕਰਾ ਦੇਣੀ ਇਹਦੀ ਇੱਕ ਉਹ ਕਰਾ ਦੇਣੀ ਅੱਗੇ ਆਏ ਬੱਚੇ ਉਹਨਾਂ ਨੂੰ ਤਵੀਆਂ ਹੁਣ ਜਿਹੜਾ ਉਹ ਤੇਰੇ ਵਾਲੀ ਤਰਫਾਲੀ ਜੀ ਆ, ਉਹ ਐ ਸਿੱਧੀਆਂ ਮਾਰ ਦੇਣੀ ਆ।
ਗੰਨਾ। ਨਾ ਗੜਾਈ ਵੀ ਇੱਕ ਦੀ ਗੜਾਈ ਹੋ ਗਈ ਵੀ ਤਾਂ। ਹਾਂ, ਇਹਨੂੰ ਫਿਰ ਉੱਠਣ ਦੇ।
ਹਾਂ, ਉੱਠਣ ਦਾ ਸਿੱਧੀ ਦਿਖਣ ਦੇ ਸਾਈਡ ਤੋਂ ਦਿਖਣ ਦੇ ਬੜੇ ਬੜੇ।
ਹਾਂ, ਸਿਆਲ ਦੇਖਣ ਲੱਗ ਗਏ, ਫਾਲੀਆਂ ਮਾਰ ਦੇਣੀਆਂ।
ਹਾਂ, ਉਸ ਫਿਰ ਐ ਬਾਇਆ ਹੋਇਆ ਹੁਣ ਫਾਲੀਆਂ ਮਾਰ ਦੇਣੀਆਂ। ਚੱਲ
ਮੈਂ ਵੀ ਉੱਥੇ ਫਾਲੀਆਂ ਮਾਰਨੀਆਂ ਹੁਣ।
ਹਾਂ,
ਮੈਂ ਵੀ ਕੱਲ ਨੂੰ ਸ਼ਾਇਦ ਸ਼ੁਰੂ ਕਰ ਦਵਾਂ।
ਘੰਟੇ ਦੋ ਲੱਗਣੇ ਆ ਚ ਬਸ।
ਕੱਲ ਨੂੰ ਪੁੱਛ ਕੇ ਡੈਡੀ ਨੂੰ ਸ਼ੁਰੂ ਕਰ ਦਾਂ, ਕੱਲ ਤਰਫਾਲੀ ਫੇਰਦੇ ਆ।
ਹਾਂ, ਘੰਟਾ ਘੰਟਾ ਆਪਣਾ ਲਾ ਲਿਆ, ਘੰਟਾ ਦੋ ਘੰਟੇ ਬਸ ਸਵੇਰ ਸ਼ਾਮ।
ਹੋਰ ਇੱਕ ਦਿਨ ਮਾਰਨਾ ਕਰਕੇ ਦੋ ਘੰਟੇ 'ਚ ਮੈਂ ਇੰਨਾ ਲਾਉਣਾ ਨਹੀਂ ਟਾਈਮ ਉੱਪਰ।
ਹਾਂ,
ਜਾਂ ਵੜ ਕੇ ਖੇਤ ਮੈਂ ਫਿਰ ਖਾਲੀ ਕਾ ਕਰਕੇ ਨਿਕਲਣਾ ਉਹਨੂੰ।
ਬਾਕੀ ਬਾਈ ਜਿਹੜਾ ਅਠਾਰਾਂ ਇਹ ਕਹਿੰਦੇ ਬਈ, ਇੱਕ ਵੀਰ ਦਾ ਮੈਨੂੰ ਫੋਨ ਆਇਆ ਤਾਂ ਉਹ ਕਹਿੰਦਾ ਡੂੰਘਾ ਬੀਜਣ ਦਾ ਗਿਰ ਜਾਂਦਾ ਏ।
ਅਠਾਰਾਂ
ਹਾਂ, ਬਈ ਦੂਏ ਘੱਟ ਗਿਰਦੇ, ਜਿਹੜਾ ਅਠੱਤੀ ਅਠੁੱਤੀ ਆ ਇਹ ਘੱਟ ਗਿਰਦਾ ਵੀ ਇਹ ਗਿਰ ਜਾਂਦਾ।
ਹੂੰ
ਅਸੀਂ ਵੀ ਦੇਖਿਆ ਸਾਡੇ ਵੀ ਜਿਹਦਾ ਲਾਇਆ ਹੋਇਆ ਗਿਰ ਜਾਂਦਾ ਇਹ।
ਗਿਰ ਤਾਂ ਜਾਂਦਾ।
ਹਾਂ, ਡੂੰਘੇ ਦਾ ਆਏ ਆ ਯਾਰ, ਹੁਣ ਫਿਰ ਜੰਮਣ ਜੁੰਮਣ 'ਚ ਫਰਕ ਪਾ ਜਾਂਦਾ ਇਹ
ਅੰਬ ਨੂੰ ਬੂਰ ਪੈ ਗਿਆ ਤੇਰੇ ਨੂੰ ਪੂਰਾ ਐਨ ਹੈ।
ਪੂਰਾ। ਅੱਗੇ ਤੁਹਾਨੂੰ ਦਿਖਦੀਆਂ ਦੋ ਦੋ ਆਈਟਮਾਂ ਦਿਖਦੀਆਂ,
ਉਹ ਦੇਖ ਕਿਹੜੀਆਂ?
ਜਿਹੜਾ ਇੱਧਰ ਆ, ਹਾਂ ਇੱਧਰ ਜਿਹੜਾ ਉਦੋਂ ਤਾਂ ਲੰਗੜਾ ਕਹਿੰਦੇ ਆ, ਜਿਹੜਾ ਉੱਪਰ ਜਿਹਾ ਦਿਖਦਾ ਉਹ ਦੇਸੀ ਜਿਹੀ ਇੰਨੀ ਇੰਨੀ ਗੰਬੀ ਲੱਗਦੀ ਉਹਨੂੰ।
ਹਾਂ ਹਾਂ, ਦੋ ਦੋ ਤਰ੍ਹਾਂ ਦਾ ਅੰਬ ਹੈ। ਹਾਂ, ਇਹ ਛੋਟੇ ਨੇ ਮਿੱਠੇ ਲੱਗਦੇ ਹੋਣੇ,
ਹਾਂ, ਉਹਨੂੰ ਗਿਣਵੀਆਂ ਹੀ ਲੱਗਣੀਆਂ ਬਸ, ਗੁੱਛੇ ਜਿਹੇ ਹੀ ਅੱਠ ਦਸ ਕੇ ਗੁੱਛੇ ਜਿਹੇ ਹੀ ਲੱਗਣੇ ਬਸ।
ਲੱਗਣੇ ਮਿੱਠੇ ਆ।
ਮਿੱਠੇ ਆ ਪਰ ਉਹ ਐਡੇ ਐਡੇ ਹੁੰਦੇ ਆ ਪਰ ਉਹ। ਚੱਲ ਹਾਂ ਜੀ, ਰੀਜਨਲ ਦੀ
ਨੁਕਸਾਨ ਹੋ ਗਿਆ ਜੀ, ਟੁੱਟ ਗਈ ਭਾਈ। ਓਰੀਜਨਲ ਕਿੱਥੇ ਦੀ?
ਸਫੇ ਕਾਹਦਾ ਨੁਕਸਾਨ ਆ।
ਨੁਕਸਾਨ ਹੈ ਜੀ, ਨੁਕਸਾਨ। ਚਲੋ ਛੁੱਟੀ।
ਹੂੰ ਚਲੋ ਠੀਕ ਹੈ। ਕਿ ਜਹਾਜ਼ ਤਾਂ ਇੱਥੇ ਘੁੰਮੀ ਕੇ ਲੰਘ ਗਿਆ
ਮੈਂ ਕੀ ਸੀ ਕਹਿੰਦਾ, ਕਹਿੰਦਾ ਮੀਂਹ ਪਾਉਣ ਕਹਿੰਦਾ ਇਹ ਜਹਾਜ਼ ਦੇ।
ਹੈ।
ਗੱਲ ਉਹਦੀ ਵੀ ਗੱਲ ਜਾਇਜ਼ ਲੱਗੀ, ਜਾਂ ਜਹਾਜ਼ ਨਿਕਲਿਆ ਜਾਂ ਜਦ ਆ ਗਿਆ ਨਾ ਕਾਗਲਾ ਬੱਦਲ।
ਹਾਂ ਹਾਂ, ਇੱਥੇ ਇੱਥੇ ਘੁੰਮੀ ਗਿਆ ਉਹ।
ਹਾਂ, ਗੜੇ ਉਹਦੀ ਮਾਰੀ ਗਿਆ।
ਹੂੰ ਪਤਾ ਨਹੀਂ ਕਿਆ ਸੀਨ ਤਾਂ। ਬਾਕੀ ਸਰੋਂ ਦਾ ਕੰਮ ਚੱਲ ਪਿਆ ਬਾਈ, ਆ ਗਿਆ ਪੂਰੀ ਹੁਣ ਬਸ ਤਿਆਰੀ ਇਹਦੀ ਵੱਢਣੇ ਦੀ।
ਸਰੋਂ ਵਧੀਆ ਹੋ ਗਈ ਜੱਗਿਆਂ ਦੀ, ਨਹੀਂ ਲੱਗਦਾ ਹੁੰਦੇ। ਹਾਂ
ਹਾਂ, ਜੱਗੇ ਨਾਲ ਦੀ ਸਰੋਂ ਦਾ ਹੋ ਗਈ ਵਧੀਆ।
ਹਾਂ,
ਚਾਚਾ ਕਹਿੰਦਾ ਕਿਤੇ ਭਈਏ ਥੱਲੇ ਸਿਰ ਜਾ ਕਰਕੇ ਵਿੱਚੇ ਨਾ ਬੂਟੇ ਵੱਢੀ ਜਾਵੇ, ਬਰਾਬਰ ਇਹ ਬੂਟੇ।
ਬੂਟੇ ਬਰਾਬਰ ਨਹੀਂ ਆ, ਗੱਲ ਪੱਕੀ ਆ।
ਹਾਂ, ਪਰ ਬਾਈ ਇਹਨਾਂ ਨੇ ਜਿਹੜੀ ਆ ਛੜੀ ਇਹ ਵੀ ਇਹੀ ਜਿਹੀ ਲਾਈ ਤੀ, ਮਰੀ ਮਰੀ ਜੀ ਉਹ।
ਉਹ ਇਹਦਾ ਕੋਈ ਚੱਕਰ ਨਹੀਂ ਹੈਗਾ, ਇਹਦਾ ਹੋ ਜਾਂਦੀ ਆ, ਛੱਡੀ ਤਾਂ ਹੋ ਜਾਣੀ।
ਹਾਂ, ਹੋਰ ਜਿਹੜੀਆਂ ਮੋਟੇ ਸੀ ਮੈਂ ਲਾਈ ਤੇ ਲੰਬੀਆਂ ਲੰਬੀਆਂ ਵਾਲੇ ਉੱਥੇ ਖੜ ਗਈਆਂ ਇਹ, ਪਤਾ ਨਹੀਂ ਡਾਕਰ ਆ ਤਾਂ ਕਰਕੇ, ਪਤਾ ਨਹੀਂ ਕਿਆ ਸੀਨ ਆ। ਐ ਯਾਰ ਇਹ ਜ਼ਮੀਨ ਦੇ ਜੱਗੇ ਬਹੁਤ ਫਰਕ ਆ।
ਨਾਲੇ ਦੇਖ ਲਾ ਕਿਆ ਹੈ, ਨਾਲ ਨਾਲ ਜ਼ਮੀਨ ਆ।
ਹਾਂ, ਕਿਆ ਫਰਕ ਆ। ਆਹ ਸਤਵੀਰ ਦੀ ਆ, ਇਹਦਾ ਵੀ ਬਹੁਤ ਫਰਕ ਆ, ਪਤਾ ਨਹੀਂ ਨੀਵੀਂ ਕਰਕੇ ਪਤਾ ਨਹੀਂ ਕਿਆ ਹੈ, ਪਰ ਇਹਨਾਂ ਨੇ ਰੇਤਾ ਪਾਇਆ ਤਾ ਆਪਣੀ ਜ਼ਮੀਨ 'ਚ, ਮਿੱਟੀ ਰੇਤਲੀ ਜੀ ਉਹ ਪਾਈ ਤੀ।
ਹੂੰ ਰੇਸ ਲਈ ਪਾਈ ਦੀ
ਆਪਣੀ ਹੈਗੀ ਜਿਹੜੀ ਉਹ ਨੈਚੁਰਲ ਨੈਚੁਰਲ ਹੈ ਇਹ।
ਨੈਚੁਰਲ ਕੁਦਰਤੀ।
ਹੂੰ
ਠੀਕ ਆ ਬਾਈ, ਫਿਰ
ਠੀਕ ਆ ਜੀ।
ਮਿਲਦੇ ਆ ਬਾਈ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਸ।